ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਅਸੀਂ ਜਾ ਰਹੇ ਹਾਂ,
ਅੱਜ ਜਾ ਰਹੇ ਹਾਂ ਆਪਾਂ ਨੂਰ ਮਹਿਲ।
ਹਾਂਜੀ, ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਆਪਣੇ ਗੁਰੂਦੇਵ ਦੇ।
ਤੇ
ਤੇ ਹੁਣ ਅਸੀਂ ਜਾ ਰਹੇ ਹਾਂ ਨਕੋਦਰ ਤੋਂ ਨੂਰ ਮਹਿਲ, ਜਿਹੜਾ ਕਿ ਇੱਥੋਂ ਕੀ 12 ਕੁ ਕਿਲੋਮੀਟਰ ਪੈਂਦਾ। ਤੇ ਹੁਣ ਚੱਲਦੇ ਹਾਂ ਆਸ਼ਰਮ, ਜਾ ਕੇ ਦਰਸ਼ਨ ਕਰਦੇ ਹਾਂ।
ਤੇ ਲੋ ਜੀ, ਹੁਣ ਆਪਾਂ ਪੁੱਜ ਗਏ ਹਾਂ ਜੀ ਬਿਲਕੁਲ। ਆਪਾਂ ਉੱਥੋਂ ਹੁਣ ਖੱਬੇ ਹੱਥ ਮੁੜ ਜਾਣਾ ਵਾ ਤੇ ਇੱਥੇ ਆਪਣੇ ਦਿਵਿਆ ਜੋਤੀ ਜਾਗਰਿਤ ਸੰਸਥਾ ਜੀ, ਤੇ ਇਹ ਆਸ਼ਰਮ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਆਸ਼ਰਮ, ਤੇ ਇਹਦੇ ਵੀਡੀਓ ਨਾਲ ਬਣੇ ਰਹੋ ਤੇ ਜਿਹੜੇ ਚੈਨਲ ਤੇ ਨਵੇਂ ਆ ਜਰੂਰ ਚੈਨਲ ਸਬਸਕ੍ਰਾਈਬ ਕਰਿਓ। ਤੇ ਚਲੋ ਹੁਣ ਤੁਹਾਨੂੰ ਕਰਾਉਂਦੇ ਦਰਸ਼ਨ ਆਪਾਂ। ਤੇ ਦੇਖੋ ਕਿੰਨਾ ਮਤਲਬ ਸ਼ਾਂਤੀ ਹੈ ਜੀ ਤੇ ਬਿਲਕੁਲ ਸਾਫ਼ ਸੁਥਰਾ ਜੀ। ਦੇਖੋ ਕਿੰਨਾ ਸੋਹਣਾ, ਇੱਦਾਂ ਲੱਗਦਾ ਕਿਤੇ ਅਲੱਗ ਹੀ ਜਗ੍ਹਾ ਤੇ ਆ ਗਏ ਹਾਂ ਆਪਾਂ। ਤੇ ਐਂਟਰੀ ਕਰਦੇ ਸਾਰ ਦੇਖੋ ਇੱਦਾਂ ਨਾ ਕਿੰਨੇ ਕਿੰਨੇ ਸੋਹਣੇ ਆ ਖਜੂਰ ਦੇ ਪੇੜ ਲੱਗੇ ਹੋਏ ਆ ਹਨਾ, ਤੇ ਬਹੁਤ ਵਧੀਆ ਲੱਗਦਾ ਪਿਆ ਵਾ। ਤੇ ਤੁਹਾਨੂੰ ਦਿਖਾਉਂਦੇ ਜੀ ਆਪਣੇ ਗੁਰੂ ਮਹਾਰਾਜ ਜੀ ਦੇ ਕਰਾਉਂਦੇ ਤੁਹਾਨੂੰ ਦਰਸ਼ਨ। ਤੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਇੱਦਾਂ ਹੀ ਵੀਡੀਓ ਨਾਲ ਤੁਸੀਂ ਬਣੇ ਰਹੋ। ਤੇ ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ
ਮਹਾਰਾਜ ਜੀ ਕੋਲ।
ਲਓ ਜੀ, ਕਰੋ ਦਰਸ਼ਨ ਜੀ। ਐਂਟਰੀ ਦਿਵਿਆ ਜੋਤੀ ਜਾਗਰਿਤ ਸੰਸਥਾ ਐਂਟਰੀ। ਆ ਦੇਖੋ ਜੀ, ਇੱਧਰ ਵੀ ਬੜਾ ਸੋਹਣਾ ਡਿਸਪਲੇ ਤੇ ਲੱਗਾ ਹੋਇਆ ਜੀ, ਡਿਸਪਲੇ ਲੱਗੀ ਹੋਈ ਆ।
ਇੱਧਰ ਚੱਲਦਾ ਰਹਿੰਦਾ ਪ੍ਰਚਾਰ।
ਦੇਖੋ ਜੀ, ਸਭ ਨੋਟੀਫਿਕੇਸ਼ਨ ਇਹ ਤਾਂ ਉੱਪਰ ਹੀ। 11 ਵੱਜ ਗਏ ਜੀ, 11 ਵਜੇ ਪੁੱਜ ਗਏ ਜੀ ਆਪਾਂ ਇੱਥੇ। 11
11:04 ਹੋਏ ਆ। ਤੇ ਚਲੋ ਪਹਿਲਾਂ ਪਾਰਕਿੰਗ ਚ ਲਾ ਲਈਏ ਗੱਡੀ, ਤੇ ਚੱਲਦੇ ਹਾਂ।
ਤੇ ਲੋ ਜੀ ਸੰਗਤ, ਸਭ ਤੋਂ ਪਹਿਲਾਂ ਤੁਸੀਂ ਕਰੋ ਗੁਰੂ ਦਰਬਾਰ ਦੇ ਦਰਸ਼ਨ ਤੇ ਆਪਾਂ ਕਰਨ ਲੱਗੇ ਐਂਟਰੀ। ਤੇ ਐਂਟਰੀ ਕਰਦੇ ਸਾਰ ਹੀ ਸਾਨੂੰ ਦੇਖੋ ਕਿੰਨਾ ਸੋਹਣਾ ਵਿਊ ਦੇਖਣ ਨੂੰ ਮਿਲਦਾ ਵਾ ਤੇ ਬਹੁਤ ਹੀ ਵਧੀਆ ਲੱਗਾ ਜੀ ਇੱਥੇ ਆ ਕੇ, ਕਿਉਂਕਿ ਆਪਾਂ ਭੰਡਾਰੇ ਤੇ ਨਹੀਂ ਆ ਸਕੇ ਤੇ ਇਸ ਕਰਕੇ ਆਪਾਂ ਦਰਸ਼ਨ ਕਰਨ ਆਏ ਹੋਏ ਆ ਜੀ। ਤੇ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਗੁਰੂ ਦਰਬਾਰ। ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੋ, ਜੇ ਨਵੇਂ ਆ ਜਰੂਰ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਦੇਖੋ ਜੀ ਕਿੰਨੀ ਸੋਹਣੀ ਪਾਰਕ ਆ ਜੀ। ਤੇ ਚਲੋ ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ ਜੀ ਗੁਰੂ ਦਰਬਾਰ ਵਾਲੀ ਸਾਈਡ। ਜੈ ਹੋ। ਤੇ ਲੋ ਜੀ, ਕਰੋ ਦਰਸ਼ਨ ਜੀ। ਤੇ ਐਂਟਰੀ ਕਰਦੇ ਸਾਰ ਪਹਿਲਾਂ ਆਪਾਂ ਗੁਰੂ ਮਹਾਰਾਜ ਜੀ ਦੇ ਪਾਵਨ ਚਰਨਾਂ ਨੂੰ ਨਮਸਕਾਰ ਕਰਦੇ ਹਾਂ ਜੀ। ਇੱਧਰ ਗੁਰੂ ਮਹਾਰਾਜ ਜੀ ਇੱਥੇ ਸਮਾਧੀ ਦੇ ਵਿੱਚ ਆ ਜੀ। ਤੇ ਚਲੋ ਆਪਾਂ ਪਹਿਲਾਂ ਉੱਥੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਲਈਏ, ਫਿਰ ਚੱਲਦੇ ਹਾਂ ਅੰਦਰ ਪੰਡਾਲ ਦੇ ਵਿੱਚ। ਤੇ ਲੋ ਜੀ, ਆਪਾਂ ਪੰਡਾਲ ਦੇ ਵਿੱਚ ਚਲੇ ਗਏ, ਮਹਾਰਾਜ ਜੀ ਦਾ ਹੁਣ ਲਈਏ ਆਪਾਂ ਆਸ਼ੀਰਵਾਦ। ਤੇ ਚਲੋ ਜੀ, ਆਜੋ ਸਾਡੇ ਨਾਲ ਇੱਦਾਂ ਹੀ ਤੁਸੀਂ ਬਣੇ ਰਹੋ ਜੀ। ਤੇ ਕਰੀਏ ਬਾਬਾ ਜੀ ਦੇ ਦਰਸ਼ਨ। ਤੇ ਦੇਖੋ ਜੀ ਕਿੰਨੀ ਸ਼ਾਂਤੀ ਮਿਲਦੀ ਇੱਥੇ ਆ ਕੇ, ਬਿਲਕੁਲ ਹੀ ਮਤਲਬ ਮਨ ਸ਼ਾਂਤ ਹੋ ਜਾਂਦਾ ਜੀ। ਤੇ ਪਰਮਾਤਮਾ ਦਾ ਨਾਮ ਲੈਣਾ ਸਭ ਤੋਂ ਵਧੀਆ, ਕਿਉਂਕਿ ਸਾਡੀ ਜ਼ਿੰਦਗੀ ਦਾ ਆਧਾਰ ਹੀ ਇਹਦੇ ਉੱਤੇ ਹੈ ਜੀ। ਤੇ ਪਰਮਾਤਮਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ ਜੀ। ਤੇ ਕਰੋ ਤੁਸੀਂ ਗੁਰੂ ਮਹਾਰਾਜ ਦੇ ਦਰਸ਼ਨ।
ਤੇ ਚਲੋ ਜੀ, ਤੇ ਟੇਕ ਲਓ ਤੁਸੀਂ ਮੇਰੇ ਨਾਲ ਮੱਥਾ। ਚਲੋ ਜੀ, ਲੰਗਰ ਹਾਲ ਵਿੱਚ ਜਾ ਕੇ ਅਸੀਂ ਪਹਿਲਾਂ ਛਕੀ ਚਾਹ ਜੀ। ਚਾਹ ਛਕ ਕੇ ਜੀ ਮਜ਼ਾ ਆ ਗਿਆ ਜੀ। ਕਾਫੀ ਟਾਈਮ ਬਾਅਦ ਚਾਹ ਪੀਤੀ ਸੀ ਤੇ ਬੜਾ ਮਨ ਨੂੰ ਸਕੂਨ ਮਿਲਿਆ ਜੀ ਚਾਹ ਪੀ ਕੇ। ਤੇ ਬਾਬਾ ਜੀ ਦਾ ਪ੍ਰਸ਼ਾਦ ਛਕਿਆ। ਫਿਰ ਉਸ ਤੋਂ ਬਾਅਦ 'ਚ ਆਪਾਂ ਤੁਹਾਨੂੰ ਲੈ ਕੇ ਜਾਂਦੇ ਜਿੱਧਰ ਅੱਗੇ, ਤੇ ਇੱਧਰ ਸਾਈਡ ਹੈਗੀ ਫਾਰਮੇਸੀ, ਇੱਥੇ ਆਪਾਂ ਮੈਡੀਕਲ ਸੁਵਿਧਾ ਵੀ ਮਿਲਦੀ ਹੈ ਜੀ।
ਮੱਥਾ ਆਪਾਂ ਟੇਕ ਲਿਆ, ਹੁਣ ਆਪਾਂ ਚੱਲੇ ਆਂ ਗਊਸ਼ਾਲਾ ਵਾਲੀ ਸਾਈਡ। ਤੇ ਇੱਧਰ ਹਾਲ ਹੁੰਦਾ, ਇੱਥੇ ਸਤਸੰਗ ਹੁੰਦਾ ਵਾ। ਤਾਂ ਹੁਣ ਚੱਲੇ ਇੱਧਰ ਗਊਸ਼ਾਲਾ ਵਾਲੀ ਸਾਈਡ।
2 ਦਿਨ ਪਹਿਲੇ ਹੀ ਭੰਡਾਰਾ ਸੀਗਾ ਨਾ, ਤਾਂ ਕਰਕੇ ਹਜੇ ਸੰਗਤ ਨਹੀਂ ਆ।
ਤੇ ਕਾਫੀ ਸੰਗਤ ਆਉਂਦੀ ਹੁੰਦੀ ਇੱਥੇ।
ਕਾਮਧੇਨੂ ਗਊਸ਼ਾਲਾ।
ਉਸ ਤੋਂ ਬਾਅਦ 'ਚ ਆਪਾਂ ਅੱਗੇ ਚਲੀਏ ਤੇ ਇੱਥੇ ਨਾ ਗਊ ਮਾਤਾ ਦੀ ਉਹ ਬਣਾਈ ਹੋਈ ਆ, ਪ੍ਰਤਿਮਾ ਬਣਾਈ ਹੋਈ ਆ। ਤੇ ਦੇਖੋ ਜੀ, ਅੱਗੇ ਹਵਨ ਕੁੰਡ ਹੈਗਾ ਜੀ, ਤਾਂ ਹਵਨ ਕੁੰਡ ਦੇ ਵੀ ਦਰਸ਼ਨ ਹੋ ਤੇ ਹਵਨ ਵਗੈਰਾ ਹੁੰਦੇ ਆ। ਤੇ ਅੱਗੇ ਚਲੀਏ, ਤੁਹਾਨੂੰ ਗਊ ਮਾਤਾ ਦੇ ਦਰਸ਼ਨ ਕਰਾਉਂਦੇ ਆ ਜੀ। ਤੇ ਦੇਖੋ ਜੀ, ਇਹ ਦੇਸੀ ਗਾਵਾਂ ਜੀ ਸਾਰੀ ਦੀ ਸਾਰੀਆਂ। ਤੇ ਕਰੋ ਤੁਸੀਂ ਦਰਸ਼ਨ ਦੇਸੀ ਗਾਵਾਂ ਦੇ ਜੀ। ਤੇ ਦੇਖੋ ਕਿੰਨਾ ਸੋਹਣਾ ਚੰਗੀ ਤਰ੍ਹਾਂ ਢੰਗ ਦੇ ਨਾਲ ਗਊ ਮਾਤਾ ਦੀ ਸੇਵਾ ਹੋ ਰਹੀ ਹੈ ਜੀ। ਤੇ ਦੇਖੋ ਜੀ, ਤੇ ਬੜਾ ਵਧੀਆ ਲੱਗਾ। ਤੇ ਫਿਰ ਤੁਹਾਨੂੰ ਅੱਗੇ ਲੈ ਕੇ ਜਾਂਦੇ ਹਾਂ ਆਪਾਂ। ਤੇ ਅੱਗੇ ਇੱਥੇ ਮਹਾਰਾਜ ਜੀ ਸਰੋਵਰ ਬਣ ਰਿਹਾ ਨਵਾਂ ਜੀ। ਤੇ ਇੱਥੇ ਮਹਾਰਾਜ ਜੀ ਦੀ ਇਹ ਕੁਟੀਆ ਜਿਹੜੀ ਹੁਣ ਢਾਹ ਕੇ ਨਵੇਂ ਢੰਗ ਨਾਲ ਬਣਾਈ ਜਾਂਦੀ। ਮਹਾਰਾਜ ਜੀ ਪਹਿਲਾਂ ਇੱਥੇ ਕੁਟੀਆ 'ਚ ਬਹਿੰਦੇ ਹੁੰਦੇ ਸੀ, ਜਿੱਦਾਂ ਕਾਨਿਆਂ ਵਰਗੀ ਕੁਟੀਆ ਹੁੰਦੀ ਸੀ। ਤੇ ਹੁਣ ਆਪਾਂ ਚੱਲਦੇ ਤੁਹਾਨੂੰ ਅੱਗੇ ਲੈ ਕੇ। ਤੇ ਬਹੁਤ ਮਤਲਬ ਹਜੇ ਤਾਂ ਤਿਆਰੀਆਂ ਚੱਲਦੀਆਂ ਪਈਆਂ, ਆਪਾਂ ਦੇਖ ਕੇ ਆ ਗਏ ਹਾਂ ਜੀ।
ਤੇ ਅਸੀਂ ਹੁਣ ਆਸ਼ਰਮ ਤੋਂ ਬਾਹਰ ਨਿਕਲੇ ਆਏ ਆ ਤੇ ਟਾਈਮ 3:30 ਦਾ ਤਕਰੀਬਨ ਹੋ ਗਿਆ ਆ। ਅਸੀਂ ਫ੍ਰੀ ਹੋ ਗਏ ਸੀ, ਆਪਾਂ ਸਾਰੇ ਮੱਥਾ ਵਗੈਰਾ ਟੇਕ ਲਿਆ ਸੀਗਾ ਤੇ ਆਪਾਂ ਜਲਦੀ ਫ੍ਰੀ ਹੋ ਗਏ ਸੀਗੇ ਕਿਉਂਕਿ ਇਸ ਭੰਡਾਰਾ ਹੁਣੇ ਲੰਘ ਕੇ ਗਿਆ ਆ ਤੇ ਸੰਗਤ ਬਹੁਤ ਥੋੜੀ ਸੀਗੀ ਇਸ ਕਰਕੇ।
ਉਹ ਤੁਸੀਂ ਵਲੋਗ 'ਚ ਦੇਖ ਹੀ ਲਿਆ ਨਾ ਸੰਗਤ ਕਿੰਨੀ ਕੁ ਸੀ।
ਹਾਂਜੀ।
ਤੇ ਫਿਰ ਆਪਾਂ ਫਿਰ ਐਨੀ ਪਾਪਾ ਸੇਵਾ ਕਰਕੇ ਆਏ।
ਫਿਰ ਮੈਂ ਸੋਚਿਆ ਆਪਾਂ ਹੁਣੇ ਹੀ ਘਰੇ ਜਾ ਕੇ ਵੀ ਕੀ ਕਰਨਾ ਹਨਾ ਇੰਨੀ ਛੇਤੀ। ਤੇ ਫਿਰ ਆਪਾਂ 2-3 ਘੰਟੇ ਸੇਵਾ ਕੀਤੀ ਆ, ਸਬਜ਼ੀ ਵਗੈਰਾ ਕੱਟੀ ਆ, ਬਰਤਨ ਵਗੈਰਾ ਸਾਫ਼ ਕੀਤੇ ਆ। ਤੇ ਫਿਰ ਉਸ ਤੋਂ ਬਾਅਦ ਚ ਅਸੀਂ ਲੰਗਰ ਛਕਿਆ, ਲੰਗਰ ਛਕ ਕੇ ਤਾਂ ਫਿਰ ਅਸੀਂ ਆ ਗਏ।
ਫਿਰ ਆਪਾਂ ਤੁਰ ਪਏ ਘਰ ਨੂੰ। ਤੇ ਕਿੱਦਾਂ ਦਾ ਵਲੋਗ ਲੱਗਾ ਜਰੂਰ ਕਮੈਂਟ ਕਰਕੇ ਦੱਸਿਓ ਤੇ ਇੱਕ ਵਧੀਆ ਜਿਹਾ ਸਬਸਕ੍ਰਾਈਬ ਜਰੂਰ ਕਰਿਓ ਜਿਹੜੇ ਨਵੇਂ ਆ, ਤੇ ਸਾਡੇ ਹੋਰ ਵਲੋਗਾਂ ਨੂੰ ਵੀ ਜਰੂਰ ਪਿਆਰ ਦਿਓ। ਤੇ ਚਲੋ ਮਿਲਾਂਗੇ ਤੁਹਾਨੂੰ ਨੈਕਸਟ ਨਿਊ ਵੀਡੀਓ ਦੇ ਨਾਲ।
ਤਦ ਤੱਕ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਸਾਰਿਆਂ ਨੂੰ, ਠੀਕ ਆ?
ਬਾਏ ਬਾਏ, ਜੈ ਮਹਾਰਾਜ ਦੀ।
ਜੈ ਮਹਾਰਾਜ। ਆਸ਼ੂਤੋਸ਼ ਪਿਤਾ ਮਹਾਰਾਜ ਜੀ ਕੀ ਸੱਚੇ ਦਰਬਾਰ ਕੀ
ਜੈ। ਜੈ।